ਸੋ ਹਾਂਜੀ ਮਿੱਤਰੋ, ਕੀ ਹਾਲ ਨੇ? Welcome ਆ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਤੇ ਅੱਜ ਵਾਕਈ ਝੋਪੜੀ ਵਾਲਿਆਂ ਨੇ ਆਉਣਾ ਤੇ ਸਮਾਨ ਸਮੂਨ ਰੱਖਣ ਆਉਣਾ, ਵੈਸੇ ਤਾਂ ਉਹ ਕੱਲ ਨੂੰ ਆਉਣਗੇ। ਤੇ ਅੱਜ ਆਪਾਂ ਵਰਨਾ ਦੀ ਇੱਕ ਤਾਂ ਕਰਾ ਕੇ ਲਿਆਉਣੀ, ਰਮਿੰਗ ਕਰਾ ਕੇ ਲਿਆਉਣੀ, ਪਿੱਛੋਂ ਧੂੰਆਂ ਜਿਹੀਆਂ ਮਾਰੀ ਜਾਂਦੀ ਆ। ਤੇ ਦੂਜੀ ਨੂੰ ਆਪਾਂ ਧੋਤਾ ਸੀਗਾ ਅੱਜ, ਤੇ ਤੁਹਾਨੂੰ ਦਿਖਾਉਣਾ ਮੈਂ। ਲੈ ਵੀ ਚੈੱਕ ਕਰੋ ਵਰਨਾ ਆ ਬਈ, ਪਿੱਛੋਂ ਬਾਹਲੀ ਖਰਾਬ ਜਿਹੀ ਹੋਈ ਪਈ ਆ, ਧੂੰਆਂ ਤਾਂ ਐਂ ਮਾਰ ਜਾਂਦਾ, ਸਲੈਂਸਰ ਜਿਹਾ ਲੈ ਗਿਆ ਕੋਈ ਲਾ ਕੇ ਇੱਥੇ ਅੰਮ੍ਰਿਤਸਰੋਂ। ਤੇ ਇਹਨੂੰ ਆਪਾਂ ਧੋਤਾ ਸੀ ਉਦੋਂ ਹੀ, ਸਾਫ਼ ਕਰਤੀ ਸੀ, ਤੇ ਇਹਨੂੰ ਰਮਿੰਗ ਰੂਮਿੰਗ ਕਰਾ ਕੇ ਲਿਆਉਂਦੇ ਅੱਜ। ਸੋ ਹਾਂਜੀ ਮਿੱਤਰੋ, ਪਹਿਲਾਂ ਇਹਦੇ 'ਚ ਤੇਲ ਤੂਲ ਪਵਾ ਲਈਏ, ਜਮਾਂ ਹੀ ਹੈ ਨਹੀਂ, ਕਈ ਵਾਰ ਲੋੜ ਲਾੜੀ ਪੈ ਜਾਂਦੀ ਹੈ ਘਰੇ, ਤਾਂ ਕਰਕੇ ਆਪਾਂ ਇਹ 'ਚ ਤੇਲ ਪਾਉਣਾ। ਸੋ ਹਾਂਜੀ ਮਿੱਤਰੋ, ਲੈ ਵੀ ਝੋਪੜੀ ਦਾ ਸਮਾਨ ਆਪਣਾ ਜਿਹੜਾ ਆ ਗਿਆ, ਤੇ ਬਾਕੀ ਉਹ ਅੰਦਰ ਰੱਖੀ ਜਾਂਦੇ ਆ। ਤੇ ਕਾਫੀ ਟਾਈਮ ਬਾਅਦ ਆਏ ਆ, ਕਿਉਂਕਿ ਉੱਪਰਲਾ ਜਿਹੜਾ ਕੰਮ ਕੁੰਮ ਨਿਬੇੜਨਾ ਇਹਨਾਂ ਨੇ, ਬਸ ਹੁਣ ਇੱਥੇ ਹੀ ਆਪਣੇ ਕੋਲ ਚਾਰ ਪੰਜ ਦਿਨ ਇਹ। ਲੈ ਵੀ ਮਿੱਤਰੋ, ਹੋ ਰਹੀ ਆ ਤਿਆਰ। ਲੈ ਵੀ ਮਿੱਤਰੋ, ਦਵਿੰਦਰ ਵਾਸਤੇ ਆਪਾਂ ਡਾਈਟ ਬਣਾ ਰਹੇ ਆ ਐਗ ਵਾਲੀ, ਤੇ ਦੋ ਤਿੰਨ ਤਾਂ ਪਹਿਲਾਂ ਹੀ ਖਾ ਹੀ ਗਿਆ, ਚੈੱਕ ਕਰੋ ਤੁਸੀਂ। ਤੇ ਆ ਲਾਸਟ ਰਹਿ ਗਿਆ, ਮੈਂ ਚੱਲ video ਬਣਾ ਲਈਏ, ਭੁੱਲ ਗਿਆ ਸੀ ਬਣਾਉਣੀ। ਪੂਰੀ ਘੈਂਟ ਚੀਜ਼ ਬਣ ਰਹੀ ਆ, ਹਾਈ ਪ੍ਰੋਟੀਨ ਹਾਈ ਕਾਰਬ, ਪੂਰਾ ਨਿਊਟ੍ਰੀਸ਼ਨ ਵੈਲਿਊ ਆਪਾਂ ਓਕੇ ਰੱਖੀ ਆ। ਸੋ ਹਾਂਜੀ ਮਿੱਤਰੋ, ਅੱਜ ਆਪਾਂ ਖੇਡ ਰਹੇ ਹਾਂ ਬਾਸਕਟਬਾਲ, ਉਹ ਸੌਰੀ ਸੌਰੀ ਵਾਲੀਬਾਲ। ਤੇ ਟੀਮ ਇੱਧਰ ਵੇ ਦਿਖਾ ਦਿਓ, ਅਸੀਂ ਨੈਟ ਉਹ ਕਰੀ ਜਾਂਦੇ ਆ। ਟੀਮ ਦਿਖਾ ਦੇ ਬਾਈ ਦਵਿੰਦਰ। ਤੇ ਅੱਜ ਪੈਣੇ ਆ ਪੜਾਕੇ ਇੱਥੇ, ਲੱਖ ਲੱਖ ਰੁਪਈਆ ਲੱਗਿਆ ਆ। ਕਿੰਨੇ ਕਿੰਨੇ? ਲੱਖ ਲੱਖ ਰੁਪਈਆ ਲੱਗਿਆ ਆ ਅੱਜ। ਤੇ ਪਲੇਅਰ ਚੈੱਕ ਕਰ ਲਓ ਮਾੜੇ ਜਿਹੇ, ਦੂਜੇ ਆ, ਦੂਜੇ ਨਹੀਂ ਮਤਲਬ ਸੰਦੇ ਪਲੇਅਰ ਸਹੀ ਆ, ਦੂਜੇ ਕਹਤਾ ਸੀਗਾ, ਬਾਹਰੋਂ ਆਏ ਆ। ਉਧਰੋਂ ਵੀ ਦਿਖਾ ਦੇ ਸਾਡਾ ਖਲੀ ਵੀ ਆ ਗਿਆ, ਖਲੀ ਦਿਖਾ ਦੇ ਸਾਡਾ ਮਿੱਤਰੋ, ਖਲੀ ਆ ਗਿਆ ਸਾਡਾ। ਐ ਗਰਾਊਂਡ ਨੂੰ ਮੱਥਾ ਟੇਕ ਕੇ ਮਿੱਤਰੋ ਐਂਟਰੀ ਕੀਤੀ ਮੁੰਡੇ ਨੇ। ਮੈਂ ਵੀਰੇ ਇੰਗਲੈਂਡ ਦੇ ਵਿੱਚੋਂ, I am from German. ਚੱਲ ਬਈ ਬੰਦ ਕਰ ਦੇ, ਓਕੇ, ਫਿਰ ਨੈਟ ਲਾ ਕੇ ਗੱਲਬਾਤ ਕਰਦੇ ਆਪਾਂ।
ਖੇਡਣ ਵਾਸਤੇ ਖੱਲੀਆਂ ਚੜ ਜਾਣਗੀਆਂ ਜੇ ਖੇਡਿਆ
ਸੋ ਹਾਂਜੀ ਮਿੱਤਰੋ, ਪੂਰਾ ਜੋਸ਼ਾਂ ਸ਼ੋਸ਼ਾਂ ਤੇ ਚੱਲ ਰਿਹਾ, ਜੋਸ਼ਾਂ ਸ਼ੋਸ਼ਾਂ ਤੇ।
ਸੋਹਲ ਤਾਂ ਹੋ ਜਾਂਦਾ ਹੈ। ਇੱਕ ਚੀਜ਼ ਜਿਵੇਂ ਆਪਾਂ ਜਿਵੇਂ ਹੁਣ ਤੂੰ ਉੱਥੇ ਕੰਮ ਕਰਦਾ ਬਹਿ ਕੇ,
ਓਏ ਅੰਦਰ ਆਏ।
ਕੁਛ ਨੀ ਹੁੰਦਾ।
ਇੱਕ ਮਿੰਟ ਮਾੜਾ ਰਿਕਾਰਡਿੰਗ ਕਰ ਦਈਏ।
ਲੈ ਵੀ ਸਕੋਰ ਦੱਸ ਦੇ ਕਿੰਨੇ ਹੋ ਗਏ?
ਮੈਨੂੰ ਕੀ ਪਤਾ ਹੁਣ।
ਚੌਦਾਂ ਸਤਾਰਾਂ ਹੋ ਗਏ,
ਲੈ ਵੀ ਸਕੋਰ ਹੋ ਗਿਆ ਵੀ ਚੌਦਾਂ ਤੇ ਸਤਾਰਾਂ। ਚੌਦਾਂ ਕਿਹੜੀ ਟੀਮ ਦੇ ਆ?
ਚੌਦਾਂ ਉਹਨਾਂ ਦੇ ਆ।
ਲੈ ਵੀ ਪਰਲੇ ਪਾਸੇ ਵਾਲੀ ਟੀਮ ਆ, ਇੱਧਰ ਵਾਲੀ ਜਿਹੜੀ ਉਹਨਾਂ ਦੇ ਚੌਦਾਂ ਤੇ ਇੱਧਰ ਵਾਲੀ ਦੇ ਤੇਰਾਂ। ਕਿੰਨੇ ਸੀ? ਤੇਰਾਂ ਸੀ। ਮੈਂ ਕਿੰਨੇ ਬੋਲੇ ਸੀ?
ਇਹਨਾਂ ਦੇ ਸਤਾਰਾਂ, ਉਹਨਾਂ ਦੇ ਚੌਦਾਂ।
ਆ ਸਤਾਰਾਂ, ਇੱਧਰ ਵਾਲੀ ਟੀਮ ਦੇ ਵੀ ਸਤਾਰਾਂ। ਲੈ ਵੀ ਜੋਧੇ ਸਕੋਰ ਸਤਾਰਾਂ ਸਕੋਰ ਹੋ ਗਿਆ ਜੋਧੇ ਦੇ। ਮੈਨੂੰ ਲੱਗਦਾ ਵੀ ਸਕੋਰ ਉਹਨਾਂ ਦਾ ਜਾਊਗਾ।
ਲੈ ਵੀ ਇਹਨਾਂ ਦੇ ਅਠਾਰਾਂ ਹੋ ਗਏ ਆ ਕਹਿੰਦੇ।
ਵੈਸੇ ਡਿੱਗੀ ਤਾਂ ਬਾਹਲੀ ਸੀ ਉਹਨਾਂ ਦੀ।
ਏ ਬੱਲੇ
ਉੱਡਦੀ ਆ ਧੂੜ, ਦੇਖੋ ਮਾਹੌਲ ਪੂਰਾ ਪੱਕਾ ਆ।
ਜੋਦੇ, ਕਿੰਨੇ ਟਾਈਮ ਬਾਅਦ ਆਇਆ ਗਰਾਊਂਡ 'ਚ?
ਸਾਲਾਂ ਬਾਅਦ ਹੀ ਆਇਆ।
ਗਰਾਊਂਡ ਦੀ ਹਾਲਤ ਦੇਖ ਕੇ ਕੋਈ ਲੱਗਿਆ ਨਹੀਂ ਬੁਰਾ ਜਿਹਾ?
ਨਹੀਂ ਯਾਰ, ਗਰਾਊਂਡ ਦੀ ਹਾਲਤ ਬਹੁਤ ਬੁਰੀ ਹੋਈ ਪਈ ਆ ਸੱਚੀ। ਜੇ ਕਬੱਡੀ ਦੇ ਪਲੇਅਰ ਆਉਂਦੇ ਨਹੀਂ ਤਾਂ ਨਾ ਗਰਾਊਂਡ ਦਾ ਜਮਾਂ ਹੀ ਜਖਣਾ ਨਿਕਲੀ ਪਈ ਆ। ਕਬੱਡੀ ਵਾਲੇ ਪਲੇਅਰ ਸਾਫ਼ ਵੀ ਕਰ ਦਿੰਦੇ। ਉਹ ਵੱਜ ਗਿਆ, ਹੋਮ ਚ ਆਇਆ ਮੈਂ ਬਾਹਲਾ।
ਕੀ ਉਹਦੇ ਪੈਰਾਂ ਤੇ ਕੀ ਹੋਇਆ ਬਈ?
ਲੈ ਵੀ।
ਬਾਕੀ ਸਰੀਰ ਤੇ ਤਾਂ ਹੈ ਨਹੀਂ, ਦਵਾਈ ਲੈ ਲਈ ਹੋਣੀ ਉਹਨਾਂ ਨੇ।
ਹੂੰ
ਇਹਦਾ ਬਈ ਪਤਾ ਹੀ ਕੋਈ ਨਹੀਂ ਇਹਨੇ ਮੈਨੂੰ।
ਲੈ ਵੀ ਪੁਆਇੰਟ ਸਾਡਾ ਫੇਰ
<laughs>
ਸੋਲਾਂ ਇੱਕੀ,
ਸੋਲਾਂ ਇੱਕੀ। ਲੈ ਵੀ ਜੋਧੇ ਕੇ ਪੁਆਇੰਟ ਹੋ ਗਿਆ ਇੱਕੀ,
ਅੰਦਰ ਨਹੀਂ ਦਿੱਤੀ।
ਉਹਨਾਂ ਦਾ ਪੁਆਇੰਟ ਵੱਧ ਗਿਆ
ਸਤਾਰਾਂ ਇੱਕੀ।
ਜੀ। ਮਿੱਤਰੋ, ਮੈਚ ਜਿੱਤ ਗਏ, ਹਾਰੇ ਹੋਏ ਪਲੇਅਰ ਚੈੱਕ ਕਰੋ ਤੁਸੀਂ ਮੜੇ।
ਔਰ ਰੇ
ਇੱਕ ਆ ਰਿਹਾ, ਇੱਕ ਆ ਜਾਂਦਾ, ਆ ਜਾਂਦਾ, ਇੱਕ ਉਹ ਵੇਖ ਭਾਈ ਦੇ, ਵੇਖ ਭਾਈ ਦੇ।
ਫੜੋ ਫੜੋ ਹੁਣ।
ਹਾਰੇ ਹੋਏ ਪਲੇਅਰ ਚੈੱਕ ਕਰੋ ਤੁਸੀਂ ਮੜੇ ਜੇ। ਵੇਖ ਜੰਗਲੇ ਵੇ ਦੀ ਟਾਪ ਦਾ, ਵੇਖ, ਵੇਖੋ ਜੰਗਲੇ ਦੀ ਟਾਪ ਦਾ। ਲੈ ਵੀ ਹਾਰੇ ਹੋਏ ਪਲੇਅਰ ਦੇਖੋ ਭਾਈ ਦੇ, ਆਪਾਂ ਤਾਂ ਫਿਰ ਵੀ ਨਹੀਂ ਕੋਕਿਆ। ਅੱਜ ਜਿੱਤੇ ਹੋਏ ਪਲੇਅਰ ਦੇਖੋ ਤੁਸੀਂ। ਸੋ ਹਾਂਜੀ, ਆਪਾਂ ਇੱਕ ਮੈਚ ਹੋਰ ਲਾਉਨੇ ਆ ਤੇ ਆਪਣੇ ਵਲੌਗ the and ਕਰਦੇ ਆਪਾਂ। ਬਾਏ, ਸਤਿ ਸ੍ਰੀ ਅਕਾਲ।